ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Partap Singh Bajwa ਫਸੇ ਕਸੂਤੇ, Partap Singh Bajwa ਦੀ ਹੋਵੇਗੀ ਗ੍ਰਿਫਤਾਰੀ। ਹਾਲਾਂਕਿ ਪਹਿਲਾਂ ਟਾਲ ਦਿੱਤਾ ਗਿਆ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਕਿ 7 ਮਈ ਤੋਂ ਬਾਅਦ ਜਿਹੜੀ ਤੁਹਾਡੀ ਆਖਰੀ ਸੁਣਵਾਈ ਹੋਵੇਗੀ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਇਹ ਵੀ ਕਿਹਾ ਸੀ ਕਿ 7 ਮਈ ਤੋਂ ਪਹਿਲਾਂ ਜੇਕਰ ਤੁਹਾਨੂੰ ਅਸੀਂ ਗ੍ਰਿਫਤਾਰ ਕਰਦੇ ਹਾਂ ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇਗਾ, ਯਾਨੀ ਕਿ ਗੱਲ ਤੁਹਾਡੇ ਧਿਆਨ ਦੇ ਵਿੱਚ ਲਿਆਂਦੀ ਜਾਵੇਗੀ ਕਿ ਤੁਹਾਨੂੰ ਗ੍ਰਿਫਤਾਰ ਕੀਤਾ ਜਾਵੇ ਕਿ ਤੁਸੀਂ ਆਪਣੇ ਆਪ ਸਰੈਂਡਰ ਕਰ ਦਿਓ। ਹੁਣ ਮੁਸੀਬਤਾਂ ਘਟੀਆਂ ਨਹੀਂ, ਮੁਸੀਬਤਾਂ ਵੱਧ ਗਈਆਂ ਨੇ। ਲਗਾਤਾਰ 6 ਘੰਟੇ ਮੋਹਾਲੀ ਦੀ ਸਿੱਟ ਵੱਲੋਂ ਜਿਹੜੀ ਹੈ Partap Singh Bajwa ਦੀ ਅੱਜ ਪੁੱਛਗਿੱਛ ਹੋਈ। ਤਿੰਨ ਸਵਾਲ ਪੁੱਛੇ ਗਏ Partap Singh Bajwa ਕੋਲੋਂ, ਜਿਹੜੇ ਡੀਂਗਾਂ ਮਾਰਦੇ ਨੇ, ਜਿਹੜੇ ਕਹਿੰਦੇ ਨੇ ਮੈਂ ਦਬਦਾ ਨਹੀਂ, ਲੇਕਿਨ ਸਿੱਟ ਨੇ ਦਬਾ ਲਿਆ ਹੈ। 6 ਘੰਟੇ ਲਗਾਤਾਰ ਪੁੱਛਗਿੱਛ ਹੋਈ, ਸਿਰਫ ਤਿੰਨ ਸਵਾਲ ਪੁੱਛੇ। ਤੇ ਤੁਸੀਂ ਜਾਣਦੇ ਹੋ Partap Singh Bajwa ਜਿਹੜੇ ਸਭ ਤੋਂ ਵੱਧ ਵਿਰੋਧ ਕਰਦੇ ਨੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਚਾਹੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਲੇਕਿਨ ਵਿਰੋਧ ਕਰਨ ਵਾਲੇ Partap Singh Bajwa, ਸਭ ਤੋਂ ਜ਼ਿਆਦਾ ਬੋਲਣ ਵਾਲੇ Partap Singh Bajwa, ਕਿਉਂਕਿ ਵਿਰੋਧੀ ਧਿਰ ਦੇ ਨੇਤਾ ਨੇ, ਲੇਕਿਨ 6 ਘੰਟਿਆਂ ਦੇ ਵਿੱਚ ਇੱਕ ਵੀ ਜਵਾਬ ਨਹੀਂ ਦੇ ਸਕੇ Partap Singh Bajwa। Partap Singh Bajwa ਮੌਨ ਵਰਤ ਉੱਤੇ ਚਲੇ ਗਏ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਤੇ ਵਿਰੋਧੀ ਧਿਰ ਦੇ ਨੇਤਾ Partap Singh Bajwa ਅੱਜ ਇੱਕ ਟੀਵੀ ਚੈਨਲ ਨੂੰ ਦਿੱਤੇ ਗਏ 50 ਬੰਬਾਂ ਵਾਲੇ ਬਿਆਨ ਦੇ ਸਬੰਧ ਵਿੱਚ ਮੋਹਾਲੀ ਸਟੇਟ ਸਾਈਬਰ ਸੈੱਲ ਵਿੱਚ ਦਰਜ ਕੀਤੇ ਇੱਕ ਮਾਮਲੇ ਦੇ ਸਬੰਧ ਵਿੱਚ ਦੂਜੀ ਵਾਰ ਪੁਲਿਸ ਸਾਹਮਣੇ ਪੇਸ਼ ਹੋਏ। ਪੁਲਿਸ ਜਾਂਚ ਟੀਮ ਉਹਨਾਂ ਤੋਂ ਤਿੰਨ ਸਵਾਲ ਪੁੱਛੇ, ਪਰ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਗ੍ਰਨੇਡ ਵਾਲੇ ਬਿਆਨ ਬਾਰੇ ਅਜੇ ਵੀ ਕੋਈ ਸਰੋਤ ਨਹੀਂ ਦਿੱਤਾ। ਉਹਨਾਂ ਦੁਪਹਿਰ ਤੋਂ 2 ਵਜੇ ਤੋਂ ਲੈ ਕੇ 8:30 ਵਜੇ ਤੱਕ ਲਗਭਗ 6.5 ਘੰਟੇ ਪੁੱਛਗਿੱਛ ਕੀਤੀ ਗਈ। ਹਾਲਾਂਕਿ ਇਸ ਮਾਮਲੇ ਦੀ ਸੁਣਵਾਈ ਪੰਜਾਬ ਤੇ ਹਰਿਆਣਾ ਕੋਰਟ 7 ਮਈ ਨੂੰ ਹੋਵੇਗੀ। ਉਦੋਂ ਤੱਕ ਉਹਨਾਂ ਦੀ ਗ੍ਰਿਫਤਾਰੀ ਤੇ ਪਾਬੰਦੀ ਹੈ। ਇਸ ਦੇ ਨਾਲ ਵੀ ਉਹਨਾਂ ਨੂੰ ਪੁੱਛਗਿੱਛ ਹਿੱਸਾ ਲੈਣਾ ਪਵੇਗਾ, ਯਾਨੀ ਕਿ 7 ਮਈ ਤੋਂ ਪਹਿਲਾਂ ਵੀ ਗ੍ਰਿਫਤਾਰੀ ਹੋ ਸਕਦੀ ਹੈ। ਲੇਕਿਨ 6 ਘੰਟੇ, 6.5 ਘੰਟੇ ਤੋਂ 6 ਘੰਟੇ ਦਾ ਸਮਾਂ ਸੀ। ਤਿੰਨ ਸਵਾਲ ਪੁੱਛੇ ਗਏ ਵੀ ਭਾਈ ਤੁਹਾਨੂੰ ਇਨਫੋਰਮੇਸ਼ਨ ਕਿੱਥੋਂ ਮਿਲੀ ਹੈ, ਉਹ ਬੰਬ ਕਿੱਥੇ ਪਏ ਨੇ ਅਤੇ ਕਿਹੜੇ ਇਹ ਬੰਬ ਜਿਹੜੇ ਸੁੱਟ ਰਹੇ ਨੇ। ਲੇਕਿਨ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ Partap Singh Bajwa ਨਹੀਂ ਦੇ ਪਾਏ। 6.5 ਘੰਟੇ ਲਗਾਤਾਰ ਪੁੱਛਗਿੱਛ ਕੀਤੀ ਸਿੱਟ ਅਤੇ ਸਿੱਟ ਦੇ ਸਰਵਉੱਚ ਅਧਿਕਾਰੀਆਂ ਨੇ, ਲੇਕਿਨ Partap Singh Bajwa ਨੇ ਆਪਣੀ ਚੁੱਪੀ ਨਹੀਂ ਤੋੜੀ। ਇੰਜ ਲੱਗਦਾ ਸੀ ਜਿਵੇਂ ਮੌਨ ਵਰਤ ਉੱਤੇ ਗਏ ਚਲੇ ਹੋਣ। ਇਹ ਰਿਪੋਰਟ ਜਿਹੜੀ ਹੈ ਐਸਟ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ ਭੇਜ ਦਿੱਤੀ ਹੋਵੇਗੀ। ਹੁਣ ਵੱਡੀ ਕਾਰਵਾਈ ਹੋਵੇਗੀ ਪ੍ਰਤਾਪ ਸਿੰਘ ਬਾਜਵਾ ਤੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਵੀ ਹੁਣ ਲਗਾਤਾਰ ਰੁਖ ਕਰ ਰਹੇ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਧੰਨਵਾਦ।